ਇਹਨਾਂ ਦੇ ਦੇਖੋ ਜੀ, ਅੱਜ ਜਿਹੜੇ ਰੇਟ ਆ, ਦੇਖੋ ਮੈਂ ਕਿਸੇ ਦੀ ਰੋਜੀ ਰੋਟੀ ਤੇ ਲੱਤ ਨਹੀਂ ਮਾਰਨ ਆਇਆ। ਮੇਰਾ ਕਿਸੇ ਨਾਲ ਕੋਈ ਲੜਾਈ, ਕੋਈ ਗਿਲਾ ਸ਼ਿਕਵਾ ਜਾਂ ਕਿਸੇ ਦੇ ਢਿੱਡ ਤੇ ਲੱਤ ਮਾਰਨਾ ਨਹੀਂ ਹੈ। ਅੱਧੇ ਤਾਂ ਰੇਹੜੀਆਂ ਵਾਲੇ ਦੇਖੋ ਰਾਹ 'ਚੋਂ ਭੱਜ ਗਏ, ਤੁਹਾਡੇ ਸਾਹਮਣੇ ਉੱਥੋਂ ਤੱਕ ਰੇਹੜੀਆਂ ਲੱਗੀਆਂ ਹੁੰਦੀਆਂ, ਅੱਧੇ ਰੇਹੜੀਆਂ ਵਾਲੇ ਭੱਜ ਗਏ। ਆਹ ਮੂਲੀ, ਆਹ ਗਾਜਰ ਜਿਹੜੀ ਦੇ ਰਹੇ ਆ, ਆਹ ਦੇਖੋ ਉੱਥੇ ਅੱਜ 15-20 ਰੁਪਏ ਇੱਥੇ ਭਾਅ ਦੇਖੋ ਕੀ ਵਿਕ ਰਿਹਾ, ਤੁਹਾਡੇ ਸਾਹਮਣੇ ਰੇਟ ਦੇਖ ਲਓ ਕੀ ਦੇ ਰਿਹਾ। ਟਮਾਟਰ ਕੀ ਭਾਅ ਦੇ ਰਹੇ ਆ, ਟਮਾਟਰਾਂ ਨੂੰ ਸਟੋਰ ਕੀਤਾ ਹੋਇਆ। ਗੋਭੀ ਦੇਖ ਲਓ, ਠੀਕ ਹੈ, ਆਲੂ ਵੇਖ ਲਓ, ਆਲੂ ਕਿਸਾਨ ਆ ਜਿਹੜੇ ਉਹ ਟਰੈਕਟਰ ਫੇਰ ਰਹੇ, ਟਰੈਕਟਰ ਦੇ ਨਾਲ ਉਹਨੂੰ ਵਾਹ ਰਹੇ ਆ ਵੀ 1 ਰੁਪਈਆ ਵੀ ਕੋਈ ਦੇਣ ਨੂੰ ਤਿਆਰ ਨਹੀਂ, ਤੇ ਇੱਥੇ 20-25 ਰੁਪਈਏ ਸਾਨੂੰ ਮਿਲ ਰਹੇ ਆਲੂ, 20 25, 20 ਰੁਪਏ 25 ਰੁਪਏ ਆਲੂ ਮਿਲ ਰਹੇ ਆ। ਆ ਪਿਆਜ਼ ਦੇਖੋ ਜਿਹੜਾ ਅੱਜ ਕਹਿੰਦੇ ਵੀ 40 ਰੁਪਈਏ ਜਾਂ 60 ਰੁਪਈਏ ਹੈ, ਉਹਨਾਂ ਰੇਟ ਆ ਜਿਹੜਾ ਬਾਜ਼ਾਰ ਦੇ ਅੰਦਰ ਕੀ ਆ ਤੇ ਆੜ੍ਹਤੀਏ ਸਾਨੂੰ ਕੀ ਰੇਟ ਦਿੰਦੇ ਆ। ਆੜ੍ਹਤੀ ਜੇ ਅਸੀਂ ਰੇਹੜੀ ਵਾਲਿਆਂ ਨੂੰ ਪੁੱਛਦੇ ਤਾਂ ਉਹ ਕਹਿੰਦੇ ਵੀ ਆੜ੍ਹਤੀਏ ਸਾਨੂੰ ਇਹ ਭਾਅ ਲਾਉਂਦੇ ਆ, ਤੇ ਸਾਡੇ ਨਾਲ ਆੜ੍ਹਤੀਏ ਕਹਿੰਦੇ ਆ ਵੀ ਤੁਸੀਂ ਇੱਥੇ ਨਜਾਇਜ਼ ਸਾਡੇ ਨਾਲ ਧੱਕਾ ਕਰਦੇ ਹੋ। ਧੱਕਾ ਕਿਹਦੇ ਨਾਲ ਹੋ ਰਿਹਾ? ਧੱਕਾ ਤਾਂ ਆਮ ਪਬਲਿਕ ਨਾਲ ਹੋ ਰਿਹਾ, ਆਮ ਲੋਕਾਂ ਨਾਲ ਹੋ ਰਿਹਾ, ਜਿਹੜੇ ਸਰੇਆਮ ਲੁੱਟਿਆ ਜਾ ਰਿਹਾ ਸਾਡੇ ਲੋਕਾਂ ਨੂੰ। ਆਹ ਜਿੰਨੇ ਬੰਦੇ ਖੜੇ ਇਹਨਾਂ ਨੂੰ ਪੁੱਛ ਕੇ ਦੇਖੋ ਵੀ ਰੇਟ ਕੀ ਹੈ ਯਾਰ, ਰੇਟ ਕੀ ਭਾਅ ਤੁਸੀਂ ਦੇ ਰਹੇ ਹੋ। ਅਸੀਂ ਇਹਨਾਂ ਨੂੰ ਇਹ ਨਹੀਂ ਰੋਕਦੇ ਵੀ ਤੁਸੀਂ ਰੇਟ ਨਾ ਲਓ, ਅਸੀਂ ਕਹਿੰਦੇ ਹਾਂ ਵੀ ਰੇਟ ਲਓ। ਜੇ ਉੱਥੋਂ ਤੁਸੀਂ 10-20 ਰੁਪਏ ਲਈ, 10 ਰੁਪਏ, 15 ਰੁਪਏ, 20 ਰੁਪਏ ਲਈ ਹੈ, ਆਪਦਾ ਜਾਇਜ਼ ਪ੍ਰੋਫਿਟ ਬਣਾ ਕੇ 10% 20% ਜਿਹੜਾ ਵੀ ਤੁਹਾਡਾ ਪ੍ਰੋਫਿਟ ਬਣਦਾ ਲਓ, 30% ਲਓ, 40 ਲੈ ਲਓ। ਪਰ ਫਰਕ ਤਾਂ ਦੇਖੋ ਜੀ, ਫਰਕ ਤਾਂ ਵਟਿਆਂ 'ਚ ਹੈ, ਗੁਣਾ 'ਚ ਹੈ, ਗੁਣਾ 'ਚ, ਪਰਸੈਂਟੇਜ ਤਾਂ ਹੈ ਨਹੀਂਗਾ।
ਫਰਕ ਕਿੰਨਾ ਕੁ ਲੱਗ ਰਿਹਾ ਹੈਗਾ ਤੁਹਾਨੂੰ?
ਪਰਸੈਂਟੇਜ
ਲੋਕ ਇੱਥੋਂ ਬਠਿੰਡਾ ਛੱਡ ਕੇ 15-20 ਕਿਲੋਮੀਟਰ ਦੂਰ
ਦੇਖੋ ਜਿਹੜੇ ਚੰਗੇ ਜਿਨ੍ਹਾਂ ਕੋਲੇ ਸਹੂਲਤਾਂ ਹੈ ਨਾ ਜੀ, ਉਹ ਕੋਈ ਗੋਨਿਆਣੇ ਜਾਂਦਾ, ਕੋਈ ਭੁੱਚੋ ਚਲਾ ਜਾਂਦਾ, ਕੋਈ ਮੌੜ ਚਲਾ ਜਾਂਦਾ, ਆਲੇ ਦੁਆਲੇ।
ਕਾਰਨ ਕੀ, ਕਿਉਂ?
ਕਾਰਨ ਇਹੀ ਹੈ ਨਾ ਵੀ ਬਠਿੰਡਾ ਸਭ ਤੋਂ ਮਹਿੰਗਾ। ਸਬਜ਼ੀਆਂ ਦਾ ਜਿਹੜਾ ਮੁੱਦਾ ਚੱਕਿਆ ਸੀ, ਆੜ੍ਹਤੀਆਂ ਨਾਲ ਵੀ ਗੱਲ ਕੀਤੀ, ਆੜ੍ਹਤੀ ਕਹਿੰਦੇ ਵੀ ਸਾਡਾ ਕੋਈ ਕਸੂਰ ਨਹੀਂ। ਮੈਂ ਕਹਿੰਦਾ ਵੀ ਕਿਸਾਨਾਂ ਨੂੰ ਤਾਂ ਉਹਦਾ ਰੇਟ ਨਹੀਂ ਮਿਲ ਰਿਹਾ।
ਉਹਨਾਂ ਤੋਂ 2-3 ਰੁਪਏ ਕਿਲੋ ਚੀਜ਼,
ਉਹਨਾਂ ਤੋਂ 2 ਜਾਂ 4 ਜੋ ਵੀ ਲੈ ਲੈਂਦੇ। ਹੁਣ ਕੱਲ੍ਹ ਮੈਂ ਦੇਖ ਰਿਹਾ ਸੀ ਇੱਕ ਚੈਨਲ ਤੇ, ਉਹਦੇ ਵਿੱਚ ਟਰੈਕਟਰ ਦੇ ਨਾਲ ਕਿਸਾਨ ਆਲੂ ਵਾਹ ਰਿਹਾ, ਉਹ ਕਹਿੰਦਾ ਸਾਨੂੰ 1 ਰੁਪਈਆ, 1 ਰੁਪਏ ਕਿਲੋ ਦੇ ਰਹੇ ਆ ਤੇ ਸਾਨੂੰ 25-30 ਰੁਪਈਏ ਮਿਲ ਰਹੇ ਆ। ਕਿਸਾਨ ਨੂੰ ਕਿਸਾਨ ਦਾ ਰੇਟ ਨਹੀਂ। ਵਿੱਚ ਫਿਰ ਉਹ ਬੰਦੇ ਕੌਣ ਹੈ, ਉਹ ਸਬਜ਼ੀ ਮਾਫੀਆ ਕੌਣ ਹੈ ਜਿਹੜਾ ਸਾਨੂੰ ਲੁੱਟ ਕੇ ਖਾ ਰਿਹਾ ਹੈ? ਮੇਰਾ ਕਿਸੇ ਨਾਲ ਕੋਈ ਲੜਾਈ ਨਹੀਂ, ਨਾ ਰੇਹੜੀ ਵਾਲਿਆਂ ਨਾਲ, ਸਭ ਨੇ ਮਿਹਨਤ ਕਰਨੀ ਹੈ, ਢਿੱਡ ਪਾਲਣਾ, ਪਾਲਣਾ ਚਾਹੀਦਾ, ਬੱਚੇ ਉਹਨਾਂ ਦੇ ਵੀ ਹੈ, ਸਾਡੇ ਵੀ ਹੈ, ਸਾਰਿਆਂ ਦੇ ਬੱਚੇ ਹੈ। ਪਰ ਆਹ ਜਿਹੜਾ ਧੱਕਾ, ਅਸੀਂ ਡੀਸੀ ਸਾਹਿਬ ਨੂੰ ਵੀ ਰਿਟਨ ਦੇ ਅੰਦਰ ਦੇ ਕੇ ਆਏ ਆ ਵੀ ਇਹਦਾ ਰੇਟ ਨਿਰਧਾਰਤ ਕਰੋ ਯਾਰ, ਜੇ ਲੋਕਡਾਊਨ ਵੇਲੇ ਹੋ ਗਿਆ ਸੀ ਤੇ ਫਿਰ ਹੁਣ ਕਿਉਂ ਨਹੀਂ ਹੋ ਸਕਦਾ? ਮੇਰਾ ਇੱਕੋ ਹੀ ਕਹਿਣਾ ਹੈ, ਜੇ ਮੇਰੀ ਕੋਈ ਗੱਲ ਫਰਕ ਹੋਵੇ, ਮੰਨ ਲਓ ਅੱਜ ਹੁਣ ਟਮਾਟਰ ਇਹਨਾਂ ਨੇ ਸਟੋਰ ਕੀਤਾ, ਇਹਦਾ ਰੇਟ ਅਪ ਹੁੰਦਾ ਜਾ ਰਿਹਾ, 80-90 ਰੁਪਏ ਬਾਜ਼ਾਰ ਦੇ ਅੰਦਰ ਹੋ ਗਿਆ। ਕੱਲ੍ਹ ਪਰਸੋਂ ਸਿਰਕੀ ਬਾਜ਼ਾਰ 'ਚ ਪੁੱਛਿਆ, ਕਹਿੰਦੇ 80 ਰੁਪਏ ਕਿਲੋ। ਮਰਜ਼ੀ ਨਾਲ ਇਹਨਾਂ ਦਾ ਰੇਟ ਉੱਚਾ ਹੋ ਜਾਂਦਾ, ਮਰਜ਼ੀ ਨਾਲ ਥੱਲੇ ਆ ਜਾਂਦਾ। ਹਰੀ ਮਿਰਚ ਹੈ ਜਿਹੜੀ, ਉੱਥੇ 30 ਰੁਪਏ ਕਿਲੋ ਹੈ, ਇੱਥੇ ਪਤਾ ਕਰ ਲਓ 120 ਰੁਪਏ ਕਿਲੋ ਹੈ।
ਬਹੁਤ ਫਰਕ ਹੈ।
90 ਰੁਪਈਆਂ ਦਾ ਫਰਕ ਹਰੀ ਮਿਰਚ ਦੇ ਅੰਦਰ, 30 30 ਰੁਪਈਏ, 35 ਰੁਪਈਏ 100 ਪਾਈਆ ਦਿੰਦੇ ਆ।
ਤੁਸੀਂ ਇਸ ਰੇਹੜੀ ਦਾ ਰੇਟ ਦੇਖ ਲਿਆ, ਅੱਗੇ ਰੇਹੜੀਆਂ ਜਿਹੜੀਆਂ ਅੱਗੇ ਅੱਗੇ ਰੇਹੜੀ ਤੇ ਇਹਨਾਂ ਦੇ ਸਬਜ਼ੀ ਦੇ ਰੇਟ 'ਚ ਹੀ ਫਰਕ ਹੈ ਕਿ ਫਰੂਟਾਂ ਦੇ ਵੀ?
ਮੈंने ਸਾਰੀਆਂ ਦੀ ਦੇਖ ਰਿਹਾ ਮੈਂ। ਆਪਾਂ ਚੱਲਦੇ ਆ, ਕੋਈ ਦਿੱਕਤ ਨਹੀਂ ਹੈ। ਮੈਂ ਫਰੂਟਾਂ ਦਾ ਵੀ ਦੱਸਦਾ ਤੁਹਾਨੂੰ, ਸਾਰਿਆਂ ਦਾ ਹੀ ਫਰਕ ਹੈ।
ਇਹਦਾ ਹੱਲ ਕੀ ਕਰੋਗੇ ਫਿਰ?
ਉਹ ਹੱਲ ਵੀ ਕਰਦੇ ਆ, ਆਜੋ ਆਪਾਂ ਅੱਗੇ ਚੱਲਦੇ ਆ, ਕੋਈ ਦਿੱਕਤ ਨਹੀਂ। ਮੈਂ ਤਾਂ ਜਿੱਥੇ ਮਰਜ਼ੀ ਚੱਲੋ, ਅੱਗੇ ਕਰੋ ਇਹਨੂੰ ਸਾਈਡ ਤੇ ਲਾ।
ਵਿਜੇ ਕੁਮਾਰ ਐਮਸੀ ਹੈ। ਜਿਵੇਂ ਪਹਿਲਾਂ ਸਬਜ਼ੀ ਮੰਡੀ ਲੱਗਦੀ ਸੀ ਤੇ ਮੰਡੀ ਨੂੰ ਤਾਲਾ ਗੇਟ ਨੂੰ ਗਏ ਸੀ, ਤੇ ਅੱਜ ਜਿਹੜੀ ਮੰਡੀ ਲੱਗਦੀ ਹੈ ਬਠਿੰਡਾ ਦੇ ਪਰਸਰਾਮ ਨਗਰ ਚੌਂਕ ਦੇ ਵਿੱਚ, ਫਾਟਕ ਆ ਜਿਹੜਾ ਪੁਲ ਦੇ ਨਾਲ ਦੁਕਾਨਾਂ ਹੈਗੀਆਂ,
ਖਾਲਸਾ ਜੀ, ਮਿਰਚ ਕਿਵੇਂ ਹੈ?
ਸਬਜ਼ੀ ਮੰਡੀ ਆ ਪਰਸਰਾਮ ਨਗਰ ਚੌਂਕ ਦੀ ਹੈਗੀ ਆ।
ਇਧਰ ਜਿਹੜੇ ਸਬਜ਼ੀ ਵਾਲੇ ਵੇਚਣ ਵਾਲੇ, ਇਹ ਕਰੋੜਾਂ ਰੁਪਏ ਚੂਨਾ ਲਾ ਰਹੇ ਆ।
ਹਾਂ, ਮਿਰਚ
ਮੈਂ ਤਾਂ 20 ਰੁਪਏ ਆ।
20 ਰੁਪਏ ਪਾਈ ਆ ਜੀ ਮਿਰਚ ਵੀ। ਟਮਾਟਰ?
ਟਮਾਟਰ 70 ਰੁਪਏ ਕਿਲੋ।
ਤੇ ਉਹ ਆਪਣਾ ਮਟਰ?
ਉਹ ਮਟਰ ਇੱਕ ਮਿੰਟ ਰੁਕੋ, ਅੱਗੇ ਆ ਗਿਆ।
ਨਹੀਂ ਨਹੀਂ, ਇੱਥੇ ਪੁੱਛਣਾ ਬੇਟਾ ਤੈਨੂੰ ਰੇਟ ਇੱਥੇ ਪੁੱਛਣਾ ਮੈਂ।
ਇੱਕ ਮਿੰਟ ਖੜ ਦੋ ਰਿਪੋਰਟਰ ਸਾਹਿਬ, ਇੱਧਰ ਮੇਰੇ ਕੋਲ ਕਰ ਸਾਰੇ ਜਣੇ। ਹਾਂਜੀ, ਹੁਣ ਦੱਸੋ ਮੈਨੂੰ।
ਹਾਂ ਬੇਟਾ, ਮਟਰ ਕੀ ਭਾਅ?
ਆਪਣੀ ਉਮਰ ਮੇਰੀ ਛੋਟੀ ਆ, ਮਾਫ ਕਰਨਾ ਮੈਨੂੰ। ਅੱਗੇ ਨੂੰ ਇੱਧਰ ਵੀਰੇ, ਅੱਗੇ ਆਏ ਸਾਰੇ।
ਇੱਧਰ ਆਇਆ, ਇੱਧਰ ਆਇਆ,
ਬਾਰ ਬਾਰ ਆ ਖੜੇ ਆ ਸਾਰੇ।
ਤੇਰੇ ਤੋਂ ਪੁੱਤ ਮੈਂ ਰੇਟ ਪੁੱਛਿਆ, ਮੈਂ ਤੈਨੂੰ ਕੁਝ ਕਹਿਣ ਨਹੀਂ ਆਇਆ।
ਹਾਂਜੀ, ਇਹ ਅੱਧਾ ਕਿਲੋ 30 ਦੀ ਆਹੀ ਆ ਨਾ।
ਬਸ ਇਹੀ ਪੁੱਛਣਾ, ਹੋਰ ਤੈਨੂੰ ਕੁਝ ਨਹੀਂ ਪੁੱਛਣਾ।
ਇੱਕ ਵਾਰੀ ਤੁਸੀਂ ਬਹੁਤ ਸਾਰੇ ਜਣੇ ਕਹਿ ਰਹੇ ਆ, ਕਹਿੰਦੇ ਵਿਜੇ ਐਮਸੀ ਨੇ ਮਤਲਬ ਕਿ ਰੌਲਾ ਪਾਇਆ ਤੇ ਸਬਜ਼ੀਆਂ ਰੇਟ ਘੱਟ ਨਹੀਂ ਹੋਏ।
ਹਾਂ ਹਾਂ,
ਹਰੇਕ ਬੰਦੇ ਨੂੰ ਆਪਦੀ ਆ ਵੀ ਕਮਾਈ ਪਿੱਛੇ ਫਿਰਦਾ ਫਿਰਦਾ ਕਿ ਨਹੀਂ ਫਿਰਦਾ? ਜਿੱਥੇ ਮਰਜ਼ੀ ਜਾੜੋ, ਕੋਈ ਬੰਦਾ ਫ੍ਰੀ ਸੇਵਾ ਨਹੀਂ ਕਰਦਾ।
ਬੇਟਾ, ਮੈਂ ਤੈਨੂੰ ਤੇ ਨਾ ਇਹ ਹੋਰ ਪਾਸੇ ਨਾ ਗੱਲ ਲੈ ਕੇ, ਮੈਂ ਤੇਰੇ ਤੋਂ ਸਿਰਫ ਰੇਟ ਪੁੱਛਿਆ, ਤੈਨੂੰ ਕੋਈ ਕਰਿੰਤੂ ਪਰਿੰਤੂ ਨਹੀਂ ਕਰਨਾ।
ਹਾਂਜੀ ਹਾਂਜੀ, ਨਾ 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 ਨਾ, ਰੇਟ ਦੀ ਗੱਲ ਨਹੀਂ। ਇੱਕ ਮਿੰਟ, ਹਾਂਜੀ, ਦੱਸੋ ਦੱਸੋ ਦੱਸੋ।
ਪਹਿਲਾਂ ਗੱਲ ਨੂੰ ਧਿਆਨ ਨਾਲ ਸੁਣ। ਤੇਰੇ ਤੇ ਉਹਨਾਂ ਦੀ ਰੇਹੜੀ 'ਚ ਫਰਕ ਪੈ ਗਿਆ, ਅਸੀਂ ਇਹ ਲੱਭ ਰਹੇ ਹਾਂ, ਅਸੀਂ ਤੁਹਾਨੂੰ ਨਹੀਂ ਕੁਝ ਕਹਿ ਰਹੇ, ਨਾ ਅਸੀਂ ਆੜ੍ਹਤੀਏ ਨੂੰ ਕੁਝ ਕਹੀਏ।
ਨਹੀਂ ਨਹੀਂ, ਮੈਂ ਆਪ ਕਹਿੰਦਾ ਖੁਦ ਜਿੰਨੇ ਕਸਟਮਰ ਮੇਰੇ ਕੋਲੇ ਆਉਂਦੇ ਆ, ਮੈਂ ਸਾਰਿਆਂ ਨੂੰ ਇਹ ਗੱਲ ਸਮਝਾਉਣਾ ਵੀਰੇ, ਉਹਦਾ ਰੇਟ ਅਲੱਗ ਹੋਊਗਾ, ਮੇਰਾ ਰੇਟ ਅਲੱਗ ਹੋਊਗਾ।
ਜਿਹੜੇ ਰੇਟ ਹੈ ਨਾ, ਆਲੂ ਕੀ ਭਾਅ ਚੱਲ ਰਿਹਾ? ਆਲੂ ਕੀ ਭਾਅ?
ਜਿਹੜੇ ਬੰਦੇ ਨੂੰ ਜਿਵੇਂ ਪੜਤਾ ਪੈਂਦਾ, ਉਹ ਆਲਾ ਉਵੇਂ ਕਮਾਈ ਕਰਦਾ।
ਆਲੂ ਕੀ ਭਾਅ? ਆਲੂ ਕੀ ਭਾਅ? ਆਲੂ ਕੀ ਭਾਅ?
ਆਲੂ ਆ 20 ਰੁਪਏ ਕਿਲੋ ਆ, ਉਹ 30 20 ਰੁਪਏ ਕਿਲੋ, 2 ਕਿਲੋ 30 ਦੇ ਆ।
ਆਲੂ ਜੀ। ਹੁਣ ਤੁਹਾਡੇ ਸਾਹਮਣੇ ਗੱਲ ਕਲੀਅਰ ਹੋ ਰਹੀ ਹੈ ਵੀ ਕੱਲ ਜਿਹੜੇ ਕਿਸਾਨ ਆ ਉਹ ਰੋਲਾ ਪਾ ਰਹੇ ਸੀ ਵੀ ਸਾਨੂੰ ਜਿਹੜਾ 1 ਰੁਪਈਏ 2 ਰੁਪਈਏ ਆਲੂ ਨਹੀਂ ਮਿਲ ਰਿਹਾ, ਤੇ ਹੁਣ ਅੱਜ ਦੇਖੋ ਕੀ ਭਾਅ ਹੈ। ਹੁਣ ਇਦੋਂ ਅਗਲੀ ਰੇਹੜੀ ਤੇ ਚੱਲਦੇ ਆ, ਆਜੋ ਚੱਲੀ ਆਓ ਅੱਗੇ ਚਲੋ। ਕੀ ਭਾਅ ਜਨਾਬ ਸਬਜੀ? ਗਾਜਰ ਕਿਆ ਭਾਅ ਦੇ ਰਹੇ ਹੋ? ਹਾਂਜੀ, 40 ਰੁਪਏ ਕਿਲੋ ਜੀ, 40 ਰੁਪਏ ਕਿਲੋ ਗਾਜਰ ਆ। ਤੁਸੀਂ ਦੇਖੋ ਵੀ ਜਿਹੜੇ ਰੇਟ ਹੈ ਉਹ ਨਿਰਧਾਰਤ ਅੱਡ ਅੱਡ ਹੈ ਰੇਟ ਸਾਰਿਆਂ ਦੇ ਮੰਡੀਆਂ ਦੇ, ਤੁਹਾਨੂੰ ਮੈਂ ਦਿਖਾ ਰਿਹਾ। ਆ ਜਾਓ ਨਰੇਸ਼ ਜੀ, ਇੱਧਰ ਆ ਜਾਓ।
ਉਹ ਕਹਿੰਦਾ ਸੱਚ, ਉਹਦਾ ਸੱਚ ਕੱਢਣਾ ਚਾਹੁੰਦਾ ਬਾਈ, ਕਹਿੰਦਾ ਸੱਚ ਦੱਸਣਾ।
ਹਾਂ ਬੋਲ, ਤੇਰਾ ਸੱਚ ਕੱਢਾਂ ਮੈਂ, ਕੀ ਹੈ ਦੱਸ ਸੱਚ ਤੇਰਾ, ਦੱਸ ਬੇਟਾ।
ਦੱਸੋ ਦੱਸੋ ਕੀ ਗੱਲ ਸੱਚ, ਦੱਸੋ ਕੀ ਗੱਲ ਸੱਚ, ਦੱਸੋ ਸੀ।
ਹਾਂ ਪੁੱਤ, ਦੱਸ ਦੱਸ ਬੇਟਾ। ਬੇਟਾ ਤੁਸੀਂ ਬਹਿਸ ਕਿਸ ਗੱਲ ਦੀ ਕਰ ਰਹੇ ਬੇਟਾ?
ਬਹਿਸ ਮੇਰੀ ਕੋਈ ਗੱਲ ਨਹੀਂ, ਮੈਂ ਤੁਹਾਨੂੰ ਫਿਰਦਾ ਹੈ ਨਾ, ਗੁਲਸ਼ਨ ਕੁਮਾਰ ਨੂੰ ਤੁਸੀਂ ਜਾਣਦੇ ਹੋ?
ਹੈਂ? ਬੇਟਾ, ਬਹਿਸ ਕਿਸ ਗੱਲ ਦੀ ਕਰ ਰਹੇ ਪੁੱਛ।
ਨਹੀਂ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣੋ।
ਤੂੰ ਸਬਜ਼ੀ ਵੇਚ ਰਿਹਾ ਨਾ, ਸਾਨੂੰ ਰੇਟ ਪੁੱਛਣ ਦਾ ਅਧਿਕਾਰ ਨਹੀਂ?
ਹਾਂ, ਬਸ ਸਬਜ਼ੀ ਵੇਚ ਰਿਹਾ। ਹਾਂਜੀ, ਹੈਗਾ ਤੁਹਾਡਾ ਅਧਿਕਾਰ ਹੈਗਾ।
ਪਰ ਉਹ ਤੈਨੂੰ ਹੋਰ ਕੀ ਕਹਦਾ ਬੇਟਾ, ਤੇਰੇ ਨਾਲ ਤਾਂ ਹੋਰ ਕੋਈ ਗੱਲ ਹੀ ਨਹੀਂ।
ਚਲੋ ਕੋਈ ਨਹੀਂ, ਤੁਸੀਂ ਜਾਓ, ਮੈਂ ਬਾਅਦ ਕਰ ਲੂੰਗਾ।
ਬਸ ਆਹ ਦੇਖੋ।
ਨਹੀਂ, ਸੱਚ ਕੀ ਹੈ ਮੈਨੂੰ ਸਾਨੂੰ।
ਪ੍ਰੈਸ ਵਾਲਿਆਂ ਨੂੰ ਬੇਨਤੀ ਆ, ਇਹਨਾਂ ਨੂੰ ਜਾਣ ਦਿਓ ਇੱਕ ਵਾਰੀ।
ਹਾਂ
ਜਿਹੜੀ ਤੁਸੀਂ ਡਿਊਟੀ ਹੁਣ ਸੰਭਾਲ ਰਹੇ ਹੋ ਨਾ, ਇੱਕ ਵਾਰੀ ਇਸ ਡਿਊਟੀ ਸੰਭਾਲ ਦਿਓ, ਬਾਅਦ 'ਚ ਜਾਂ ਕੱਲ ਨੂੰ ਜਦੋਂ ਤੁਹਾਡਾ ਟਾਈਮ ਮਿਲਦਾ ਮੇਰੇ ਕੋਲ ਆ ਜਾਓ।
ਹਾਂ ਹਾਂ, ਹੁਣ ਦੱਸ
ਸਾਹਮਣੇ ਦੱਸ ਦੇ ਨਾ।
ਕੋਈ ਹੁਣੇ ਦੱਸ ਦੇ, ਸਭ ਦੇ ਸਾਹਮਣੇ ਦੱਸ ਦੇ, ਸਭ ਦੇ ਸਾਹਮਣੇ ਦੱਸ ਦੇ।
ਨਾ ਨਾ, ਮੈਂ ਟਰਾਲੀ ਵਾਲੇ ਪਿੰਡ ਤੋਂ ਆ। ਤੁਸੀਂ ਕਿਸ ਵਾਸਤੇ ਫਿਰਦੇ ਹੋ ਇੱਥੇ ਉਹ ਕਰਨ ਵਾਸਤੇ?
ਅਸੀਂ ਤੁਹਾਡੇ ਬਾਰੇ ਨਹੀਂ ਪੁੱਛ ਰਹੇ, ਅਸੀਂ ਪੁੱਛ ਰਹੇ ਹਾਂ ਵੀ ਜਿਹੜੇ ਆੜ੍ਹਤੀਏ ਰੇਟ ਹੈ, ਉਹ
ਰੇਟ ਪੁੱਛਣ ਆਏ ਸਾਰੇ।
ਰੇਟ ਪੁੱਛਣ ਫਿਰਦੇ ਹੋ।
ਜਿਹੜੇ ਸਹੀ ਬੰਦਿਆਂ ਨੂੰ ਰੇਟ ਨਹੀਂ ਲਾ ਰਹੇ।
ਇੱਕ ਮਿੰਟ, ਤੁਸੀਂ ਸਬਜ਼ੀ ਮੰਡੀ ਰੇਟ ਪਤਾ ਕੀਤਾ ਜੀ?
ਬਈ ਮੰਡੀ ਤੋਂ 40 ਰੁਪਏ ਤੁਰਿਆ, 20 ਰੁਪਏ ਬੰਦ।
ਉਹੀ ਕਰ ਰਿਹਾ ਪੁੱਤ, ਉਹੀ ਗੱਲਾਂ ਕਰਨ ਆਏ
ਹਾਂਜੀ ਹਾਂਜੀ
ਇਹ ਕਿਸਾਨ ਦਾ ਫਾਇਦਾ, ਇਹ ਕਿਸਾਨ
ਆ। ਕਿਸਾਨ ਦਾ ਫਾਇਦਾ ਹੋਵੇ, ਜਿਹਦੇ ਵਿੱਚ ਲੋਕਾਂ ਨੂੰ ਜਾਇਜ਼ ਹੋਵੇ,
ਹਾਂਜੀ
ਸਮਝੇ ਨਹੀਂ।
ਤੁਹਾਡੀ ਮਿਹਨਤ ਤੁਹਾਨੂੰ ਮਿਲੇ,
ਹਾਂ, ਮੈਂ ਸਮਝਦਾ ਹੀ, ਮੈਨੂੰ
ਹਾਂ, ਮੰਡੀ ਦੇ ਵਿੱਚ
ਤੁਹਾਡੀ ਮਿਹਨਤ ਤੁਹਾਨੂੰ
ਐ ਨਾ ਕਰੋ,
ਕਿਸਾਨ ਨੂੰ ਰੇਟ ਨਹੀਂ ਮਿਲਦਾ।
ਮਿਲੇ।
ਮਾਂ ਪਿਓ ਘਰੇ ਬਿਠਾ ਕੇ ਕੰਮ ਤੇ ਲੱਗਿਆ, ਰੁਜ਼ਗਾਰ ਕਰ ਰਹੇ।
ਕਹਿੰਦੇ ਆ ਤੁਸੀਂ ਇੱਕ ਰੇਟ ਬਣਾ ਲਓ ਬਈ ਮੰਡੀ ਤੋਂ
ਬੇਟਾ, ਅਸੀਂ ਨਹੀਂ ਬਣਾਉਣਾ।
ਨਹੀਂ ਨਹੀਂ,
40 ਰੁਪਏ ਚੀਜ਼ ਤੁਰੀ
ਨਹੀਂ
ਪਹਿਲਾਂ ਤੁਸੀਂ ਸਬਜ਼ੀ
ਹੈ,
ਨਹੀਂ ਨਹੀਂ ਨਹੀਂ, ਮੇਰੀ
ਮੰਡੀ ਜਾ ਕੇ ਆਉਣਾ
ਮੰਡੀ 40
ਗੱਲ ਤਾਂ ਸਾਡੀ
ਸੀਗਾ, ਬਾਅਦ 'ਚ ਰੇਟ ਕਰਨਾ
60 ਵਿਕੀ।
ਗੱਲ ਸਮਝ ਨਹੀਂ ਆਈ ਬਈ ਤੁਹਾਨੂੰ, ਗੱਲ ਨਹੀਂ ਸਮਝ ਆਈ।
ਸਾਡੀ ਪਹਿਲਾਂ ਗੱਲ ਸੁਣ ਬੇਟਾ, ਤੁਸੀਂ ਗਲਤ ਚੱਲ ਰਹੇ ਹੋ ਪੁੱਤ, ਅਸੀਂ ਉਹ ਮਕਸਦ ਲਈ ਨਹੀਂ ਆਏ।
ਨਹੀਂ, ਗਲਤ ਮੈਂ ਨਾ ਪਰਮਾਤਮਾ ਦੇ ਬਦਾਨ ਵਾਸਤੇ ਗਲਤ ਕਦੇ ਨਹੀਂ ਕਰਨਾ
ਨਹੀਂ ਨਹੀਂ, ਸੁਣੋ, ਨਹੀਂ ਨਹੀਂ, ਅਸੀਂ ਉਸ ਮਕਸਦ ਲਈ ਆਏ ਨਹੀਂ ਤੁਹਾਡੇ ਕੋਲੇ।
ਹੈ।
ਗੱਲ ਹੋਰ ਕਰੀ ਜਾਂਦੇ ਆ।
ਨਹੀਂ, ਗੱਲ ਮੈਂ ਨਾ ਨਾ,
ਅਸੀਂ ਗੱਲ ਹੋਰ ਕਰ ਰਹੇ, ਤੁਸੀਂ ਹੋਰ ਕਰ ਰਹੇ ਹੋ।
ਨਹੀਂ ਸਮਝ ਆਈ।
ਪਹਿਲਾਂ ਤੁਹਾਨੂੰ ਇਹ ਮੰਡੀ ਜਾਣਾ ਚਾਹੀਦਾ ਸੀ, ਮੰਡੀਆਂ ਸਰ ਰੇਟ
ਉਹ ਵੀ
ਆ ਮੰਡੀ ਦੇ ਸਾਰੇ ਰੇਟ ਹੈ
ਪਤਾ ਕੀਤਾ।
ਬਾਈ ਯਾਰ,
ਹਾਂਜੀ
ਮੇਰੇ ਕੋਲ, ਮੰਡੀ ਦੇ ਸਾਰੇ ਰੇਟ ਹੈ, ਮੈਨੂੰ ਨਾ ਸਮਝਾ।
ਮੰਡੀ 'ਚ ਜਾ ਕੇ ਆਇਆ।
ਜਾਣੇ ਜਾ ਕੇ
ਉਹ ਗੱਲ ਤੂੰ ਸਮਝਿਆ ਨਹੀਂ, ਤੂੰ
ਮੈਂ ਸਾਰਾ ਕੁਝ ਕੀਤਾ ਹੈ।
ਹਾਂਜੀ,
ਇਹਨਾਂ ਦੀ ਗੱਲ ਹੋਰ ਆ।
ਤੂੰ ਬੀਪੀ ਵਧਾ
ਤੂੰ ਜੀ
ਉਹ ਮੈਂ
ਲਿਆ, ਤੂੰ
ਘਬਰਾ ਲਿਆ, ਤੇਰਾ ਤਾਂ
ਜਾਣਦਾ ਮੰਡੀ
ਬੀਪੀ ਵਧਾ ਲਿਆ।
ਰੋਲ ਹੀ ਕੋਈ ਨਹੀਂ ਵਿੱਚ।
ਘਬਰਾਉਣ ਵਾਲੀ ਗੱਲ, ਉਹ ਗੱਲ ਇਹ ਨਹੀਂ ਸੀ। ਗੱਲ ਆ ਜਿਹੜੇ ਰੇਹੜੀਆਂ ਵਾਲੇ ਆ, ਇਹ ਰੇਟ ਜ਼ਿਆਦੇ ਇਹਨਾਂ ਦਾ।
ਹਾਂਜੀ ਹਾਂਜੀ। ਅੱਛਾ, ਰੇਟ ਜ਼ਿਆਦੇ ਹੈ।
ਹਾਂ, ਇਹਨਾਂ ਦਾ।
ਰੇਹੜੀ ਵਾਲੇ ਜਿਹੜੇ 14-1500 ਰੇਹੜੀ ਨਿਕਲਦੀ ਆ, ਉਹਦੇ ਨਾਲ ਲੜਾਈ ਹੈ।
ਹਾਂ
ਉਹ ਰੇਹੜੀ ਕਿਉਂ ਨਿਕਲ ਰਹੀ ਹੈ, ਕਿੱਥੇ ਰੇਟ ਸਾਨੂੰ ਲੁੱਟਿਆ ਜਾ ਰਿਹਾ ਹੈ, ਸਾਨੂੰ ਵਪਾਰੀ ਲੁੱਟ ਰਿਹਾ ਤੁਸੀਂ ਔਰ ਕਿਸਾਨਾਂ ਨੂੰ ਲੁੱਟਿਆ ਜਾ ਰਿਹਾ।
ਹਾਂਜੀ।
ਜੀ ਸਸਤੀ ਹੈ। ਅੱਜ ਜਿਹੜੇ ਬੰਦੇ ਅੱਜ ਹੀ ਕਹਿ ਰਹੇ, ਮੈਂ ਇਹੀ ਮਟਰ ਤੁਹਾਨੂੰ 120 ਰੁਪਏ 200 ਰੁਪਏ ਵਿਕਿਆ ਦੀਵਾਲੀ ਨੂੰ।
ਹਾਂ, 200 ਰੁਪਏ ਕਿਲੋ ਸੀ,
ਨਹੀਂ ਵਿਕਿਆ ਤਾਂ ਦੱਸੋ।
240 ਰੁਪਏ ਤੱਕ।
ਹੁਣ ਟਮਾਟਰ ਅਪ ਹੋਣ ਲੱਗ ਗਿਆ, ਇਹਦਾ ਮਤਲਬ ਇਹ ਹੋਇਆ ਵੀ ਆਪਣੀ ਮਰਜ਼ੀ ਨਾਲ ਰੇਟ ਜਿੰਨਾ ਮਰਜ਼ੀ ਅਪ ਕਰ ਦੋ ਸਟੋਰ ਕਰਕੇ। ਆ ਮੇਰੇ ਕੋਲੇ ਪਰਚੀ ਹੈ।
ਤੁਹਾਡਾ ਕਹਿਣ ਦਾ ਮਤਲਬ ਵੀ ਲਿਸਟ ਹੋਣੀ ਚਾਹੀਦੀ ਹੈ ਲੱਗੀ ਹਰੇਕ ਤੇ।
ਬਿਲਕੁਲ ਰੇਟ ਨਿਰਧਾਰਤ ਹੋਣੇ ਚਾਹੀਦੇ ਆ। ਹਲੋ, ਜਿਹੜੇ ਵੀ ਤੁਹਾਡੇ ਚੈਨਲ ਮੰਦਰ ਅਸੀਂ ਦੇਖ ਰਹੇ ਆ ਨਾ, ਮੇਰੀ ਗੱਲ ਨੂੰ ਸਮਝੋ ਤੇ ਮੇਰੀ ਗੱਲ ਜੇ ਝੂਠੀ ਹੈ ਤਾਂ ਦੱਸੋ, ਲੈ ਵੀ ਤੂੰ ਝੂਠਾ ਹੈ। ਜੇ ਇਹ ਗੱਲ ਨਹੀਂ ਹੋ ਰਹੀ ਤਾਂ ਦੱਸੋ। ਪਿਆਜ਼ ਉੱਥੇ ਅੱਜ 15 ਰੁਪਏ ਵਿਕਿਆ, 15 17, ਇੱਥੇ ਕੀ ਭਾਅ ਦੱਸ ਰਹੇ ਆ?
ਇਹ ਅੱਜ ਦੀ ਲਿਸਟ ਹੈ?
ਹਾਂਜੀ, ਅੱਜ ਦੀ। ਉੱਥੇ ਗਾਜਰ 25 ਵਿਕੀ, ਇੱਥੇ 45 ਰੁਪਏ ਹੋ ਗਈ। ਕਿੰਨੇ ਪਰਸੈਂਟ ਨਹੀਂ ਹੈ, ਕਿੰਨੇ ਗੁਣਾ ਹੈ। ਠੀਕ ਹੈ ਜੀ। ਗੋਭੀ ਇਹਨੇ ਦੱਸੀ ਆਪਾਂ ਨੂੰ 60 ਰੁਪਏ ਤੇ 15 ਤੇ 20 ਰੁਪਏ ਵਿਕੀ ਅੱਜ ਉੱਥੇ।
ਗੋਭੀ।
ਆਹ ਰੇਟ ਲੈ ਕੇ ਆਇਆ ਜੀ ਮੈਂ ਇਹ।
ਅੱਛਾ, ਰੇਟ ਲਿਸਟ ਲੈ ਕੇ ਆਏ ਹੋ ਤੁਸੀਂ।
ਹਾਂਜੀ ਹਾਂਜੀ। ਟਮਾਟਰ 80 ਰੁਪਏ ਦੇ ਰਹੇ ਆ, ਉੱਥੇ ਅੱਜ 50 ਤੇ 55 ਵਿਕਿਆ।
ਇਹ ਰੇਟ ਮੈਂ ਇੱਥੋਂ ਦੇ ਦੱਸ ਰਿਹਾ ਪਰਸਰਾ ਨਗਰ ਦੇ, ਠੀਕ ਹੈ ਜੀ। ਉਦੋਂ ਬਾਅਦ ਆ ਗਿਆ ਆਲੂ। ਆਲੂ ਇਹਨੇ ਕਿਹਾ 25 ਰੁਪਏ, ਇਹ ਕਹਿੰਦੇ ਵੀ ਸਾਡਾ 9 ਤੇ 10 ਰੁਪਏ ਵਿਕਿਆ। 9 ਤੇ 10 ਦਾ ਕਿੰਨੇ ਗੁਣਾ ਹੋ ਗਿਆ ਭਾਈ ਸਾਹਿਬ, ਦੱਸੋ? ਫਿਰ ਕਿਸਾਨਾਂ ਨੂੰ ਜੇ ਉਹਨਾਂ ਦਾ ਰੇਟ ਨਹੀਂ ਮਿਲਿਆ, ਉਹਨਾਂ ਨੂੰ ਟਰੈਕਟਰ ਨਾਲ ਵਾਹਣ ਦੀ ਕੀ ਲੋੜ ਪੈ ਗਈ ਆਲੂ? ਕਿਸਾਨਾਂ ਨੂੰ ਕਿਸਾਨਾਂ ਦਾ ਹੱਕ ਤਾਂ ਦਿਓ ਯਾਰ, ਠੀਕ ਹੈ ਜੀ। ਉਦੋਂ ਬਾਅਦ ਆ ਗਈ ਜੀ ਹਰੀ ਮਿਰਚ। ਆ ਇਹ ਆ ਦੇ ਰਿਹਾ, ਉਹ ਕਹਿੰਦਾ ਜੀ ਉੱਥੋਂ ਸਾਡੀ 60 ਰੁਪਏ ਵਿਕੀ ਹੈ, ਇੱਥੇ 120 ਰੁਪਏ ਹੋ ਗਈ। ਕਿੰਨੇ ਗੁਣਾ ਹੋ ਗਿਆ? ਐਂ ਹੀ ਫਰੂਟ ਦਾ। ਆਹ ਬੰਦੇ ਜਿਹੜੇ ਫਰੂਟ ਦੇ ਠੇਕੇਦਾਰ ਬਣੇ ਆ, ਇੱਕ ਆ ਪੱਪੂ ਸਰਦਾਰ ਹੈ, ਠੀਕ ਹੈ ਜੀ, ਇੱਕ ਆ ਗਿੰਨੀ ਹੈ, ਇੱਕ ਆ ਸੋਨੂ ਹੈ, ਇੱਕ ਆ ਕੁੱਕੂ ਰਾਜਨ ਹੈ, ਇੱਕ ਆ ਸਾਧੂ ਰਾਮ ਦਾ ਹੈਗਾ ਕੋਈ ਜੰਗੀ ਰਾਮ। ਇਹਨਾਂ ਨੇ ਜਿੰਨੇ ਸੇਬ ਹੈ ਟਰਾਲੇ ਦੇ ਟਰਾਲੇ ਭਰ ਕੇ ਸਟੋਰ ਕੀਤੇ ਆ। ਜੇ ਮੇਰੀ ਗੱਲ ਝੂਠੀ ਨਿਕਲੇ ਦੱਸ ਦਿਓ। ਕਰੋੜਾਂ ਰੁਪਏ ਦੇ ਸੇਬ ਅੰਦਰ ਸਟੋਰ ਕਰ ਲਿਆ, ਆਪਦੀ ਮਰਜ਼ੀ ਨਾਲ ਰੇਟ ਬਣਾ ਰਹੇ ਆ। ਇਹਨੂੰ ਪੁੱਛੂਗਾ ਕੌਣ ਭਾਈ ਮੈਂ ਗਲਤ ਕਿੱਥੇ ਆ, ਦੱਸੋ ਤੁਸੀਂ ਸਾਰੇ। ਤੁਸੀਂ ਵੀ ਸਬਜ਼ੀਆਂ ਖਰੀਦਦੇ ਹੋ, ਪੁਲਿਸ ਵਾਲੇ ਵੀ ਖਰੀਦਦੇ ਆ, ਪ੍ਰਸ਼ਾਸਨ ਵੀ ਖਰੀਦਦਾ, ਆਮ ਲੋਕ ਵੀ ਖਰੀਦਦੇ ਆ। ਜੇ ਮੇਰੀ ਗੱਲ 'ਚ ਕੋਈ ਫਰਕ ਹੈ ਤਾਂ ਦੱਸੋ।
ਤੁਹਾਡਾ ਕਹਿਣ ਦਾ ਮਤਲਬ ਵੀ ਸਟੋਰ ਕਰਕੇ ਰੱਖ ਲੈਂਦੇ ਤੇ ਮਹਿੰਗੇ।
ਆਪਦੀ ਮਰਜ਼ੀ ਨਾਲ ਰੇਟ ਵੱਧਦੇ ਆ।
ਇਹ ਨਹੀਂ ਹੋਣਾ ਚਾਹੀਦਾ।
ਇਹ ਨਹੀਂ ਹੋਣਾ ਚਾਹੀਦਾ। ਰੇਟ ਨਿਰਧਾਰਤ ਹੋਣੇ ਚਾਹੀਦੇ ਹੈ। ਉੱਥੇ ਸਬਜ਼ੀ ਮੰਡੀ ਦੇ ਅੰਦਰ ਐਲਡੀ ਲੱਗਣੀ ਚਾਹੀਦੀ ਹੈ। ਆੜ੍ਹਤੀਆਂ ਦੇ ਰੇਟ ਜਿਹੜੇ ਉਹਨਾਂ ਦਾ ਪ੍ਰੋਫਿਟ ਆ, ਉਹ ਆਪਦਾ ਪ੍ਰੋਫਿਟ ਲੈਣ, ਸਾਨੂੰ ਕੋਈ ਦਿੱਕਤ ਨਹੀਂ। ਉੱਥੇ ਲਿਸਟ ਲਾਣ, ਉੱਥੇ ਬੋਰਡ ਲਾਣ, ਇਹ ਆਪਦੀਆਂ ਲਿਸਟਾਂ ਲਾ ਕੇ ਰੱਖਣ ਜਿਹੜੇ ਭਾਅ ਲਿਆਏ ਅਸੀਂ। ਇਹ ਮੈਂ ਕਦੋਂ ਕਹਿੰਦਾ, ਮੰਨ ਲਓ ਆ 20 ਰੁਪਏ ਮਟਰ ਲਿਆਏ, ਠੀਕ ਹੈ ਜੀ, 20 ਰੁਪਏ ਲਿਆਏ ਹੈ, ਇਹਨੂੰ 40 ਰੁਪਏ ਵੇਚ ਦੇਣ, ਕੋਈ ਦਿੱਕਤ ਨਹੀਂ ਸਾਨੂੰ। 50 ਰੁਪਏ ਵੇਚ ਦੇਣ, ਕੋਈ ਦਿੱਕਤ ਨਹੀਂ ਹੈ। ਪਰ ਜਦੋਂ ਇਹ 100 ਰੁਪਏ ਆਉਂਦਾ, ਸਾਨੂੰ ਦਰਦ ਹੁੰਦਾ ਹੈ। ਅੱਜ ਮੇਰੀਆਂ ਭੈਣਾਂ, ਐ ਕਰੋ, ਕਿਸੇ ਭੈਣ ਤੋਂ ਪੁੱਛ ਲਓ ਵੀ ਸਬਜ਼ੀ ਸਸਤੀ ਹੈ, ਮਹਿੰਗੀ ਹੈ। ਅੱਜ ਜੇ ਹਰ ਰਸੋਈ ਦੇ ਅੰਦਰ ਵਿਜੇ ਐਮਸੀ ਦੀ ਗੱਲ ਚੱਲ ਰਹੀ ਹੈ, ਉਹ ਇਸ ਕਰਕੇ ਚੱਲ ਰਹੀ ਹੈ ਕਿ ਮੈਂ ਸੱਚਾ ਬੋਲ ਰਿਹਾ ਤੇ ਸੱਚਾਈ ਬੋਲ ਰਿਹਾ। ਆਉਣ ਵਾਲੇ ਦਿਨਾਂ 'ਚ ਸੰਘਰਸ਼ ਹੋਰ ਤੇਜ਼ ਕਰੂੰਗਾ, ਬੇਫਿਕਰ ਰਹੋ। ਮਰ ਜੂੰਗਾ ਪਰ ਪਿੱਛੇ ਨਹੀਂ ਹਟਦਾ।